ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਇਕਾਈ ਕਲਵਾਣੂ ਤੇ ਚੁੱਪਕੀ ਦੀ ਸੰਗਤ ਵੱਲੋਂ ਪੰਜਾਹ ਕੱਟੇ ਕਣਕ ਦੇ ਆਏ ਨੇ ਤੇ ਉਹ ਅਸੀਂ ਟਰਾਲੀ 'ਚ ਬਦਲੀ ਕਰ ਰਹੇ ਹਾਂ, ਤਾਂ ਜੋ ਹੜ੍ਹ ਪੀੜਤਾਂ ਵਾਸਤੇ ਕਣਕ ਲੈ ਕੇ ਜਾਵਾਂਗੇ ਅਸੀਂ ਸਤਾਈ ਤਰੀਕ ਨੂੰ। ਆਪਣੇ ਕਲਵਾਣੂ ਪਿੰਡ ਤੋਂ ਟਰਾਲੀ ਚੱਲੂਗੀ ਤੇ ਅੱਗੇ ਇਕੱਠੀਆਂ ਹੋਣਗੀਆਂ ਆਪਣਾ ਮਸਤੂਆਣਾ ਸਾਹਿਬ। ਤੇ ਮੈਜਰ ਹੋਰੀ, ਪ੍ਰਗਟ ਹੋਰੀ, ਕਾਲੇ ਹੋਰੀ ਸਾਰੇ ਸੇਵਾ ਕਰਦੇ ਹੋਏ, ਚੌਕੀ ਸੰਗਤ ਵੀ ਹੈ। ਤੇ ਦੂਜੀ ਟਰਾਲੀ ਚੋਂ, ਆਪਣੇ ਵਾਲੀ ਚੋਂ ਫੇਰ ਬਦਲਾਂਗੇ, ਟਰਾਲੀ ਭਰਾਂਗੇ। ਇਹਦੇ ਵਿੱਚ ਕੱਪੜਾ ਲੀੜਾ ਤੇ ਕਣਕ ਜਾਊਗੀ ਤੇ ਇੱਕ ਟਰਾਲੀ ਮਹਿਲਾ ਚੌਕਾਂ ਤੋਂ ਚਾਰ ਦੀ ਭਰਾਂਗੇ। ਸੋ ਕਲਵਾਣੂ ਵੱਲੋਂ ਦੋ ਟਰਾਲੀਆਂ ਜਾਣਗੀਆਂ, ਬਲਾਕ ਵੱਲੋਂ ਦਸ ਬਾਰਾਂ ਟਰਾਲੀਆਂ ਜਾਣਗੀਆਂ ਤੇ ਸਾਰੇ ਜ਼ਿਲ੍ਹੇ ਦੀਆਂ ਪੰਜਾਹ ਟਰਾਲੀਆਂ, ਸੱਠ ਟਰਾਲੀਆਂ ਇਕੱਠੀਆਂ ਹੋ ਕੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਾਣਗੀਆਂ। ਵੀਰੋ, ਸੇ ਕਿਸੇ ਭੈਣ ਭਾਈ ਨੇ ਕਣਕ ਪਹੁੰਚਾਉਣੀ ਹੈ ਆਪਣੇ ਗੁਰੂ ਘਰ, ਤਾਂ ਅੱਜ ਤੇ ਕੱਲ੍ਹ ਦੋ ਦਿਨਾਂ ਦੇ ਵਿੱਚ ਵਿੱਚ ਕਣਕ, ਕੱਪੜਾ ਲੀੜਾ, ਕੋਈ ਕੰਬਲ ਪਹੁੰਚਾਉਣਾ ਤਾਂ ਉਹ ਪਹੁੰਚਾ ਸਕਦਾ ਵੀਰ ਜੀ। ਕੋਈ ਕਿਸੇ ਨੇ ਪੈਸੇ ਦੀ ਮਦਦ ਕਰਨੀ ਆ, ਉਹ ਦੇ ਸਕਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।